ਦਾ ਮਕਸਦ ਆ ਕਿ ਸਾਡਾ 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 ਦੇਸ਼ ਸਾਡਾ ਦੇਸ਼ ਆਜ਼ਾਦ ਹੋਇਆ ਸਾਡੇ ਪੂਰਜਾਂ ਨੇ ਜਾਦੀ ਲਈ ਆਪਣੀਆਂ ਕੁਰਬਾਨੀਆਂ ਦੇ ਕੇ ਪਰ ਇਹ ਕਾ ਸਰਕਾਰਾਂ ਇਹਨਾਂ ਲੀਡਰਾਂ ਨੇ ਸਾਡੇ ਉਹਨਾਂ ਲੋਕਾਂ ਨੂੰ ਕੁੱਟਿਆ ਲੁੱਟਿਆ ਕਿਹਨਾਂ ਦੇ ਦੋਸ਼ ਜਾਦੀ ਲਈ ਆ ਇਸ ਕਰਕੇ ਅੱਜ ਦਾ ਇਹ ਰੋਸ ਮਾਰਤੀ ਆ ਔਰ ਆਜ਼ਾਦੀ ਦਿਹਾੜਾ ਮਨਾ ਰਹੇ ਆ ਔਰ ਪਲੱਸ ਨਵੇਂ ਫੌਜਦਰੀ ਕਾਨੂੰਨ ਆਏ ਆ ਜੋ ਸੁਭਧਾਨ ਸਾਨੂੰ ਹੱਕ ਦਿੰਦਾ ਵਾ ਉਹ ਹੱਕਾਂ ਦਾ ਗਾਲਾ ਘੋਟ ਲਿਆ ਅਸੀਂ ਸਰਕਾਰ ਕੋਲ ਮੰਗ ਕਰਦੇ ਕਿ ਇਹਨਾਂ ਨੂੰ ਰੱਦ ਕੀਤਾ ਜਾਵੇ ਜਾਂ ਇਹਨਾਂ ਕوجੜੇ ਸੋਦਾ ਨੇ ਚਿੱਤੇ ਜਾਣ ਕਿਉਂਕਿ ਜਿਹੜੇ ਧਰਾਵਾਂ ਨੇ ਇਤਨੀਆ ਖਤਰਨਾਕ ਨੇ ਤੁਸੀਂ ਬੋਲ ਨਹੀਂ ਸਕਦੇ ਤੁਸੀਂ ਅੰਦੋਲਨ ਨਹੀਂ ਕਰ ਸਕਦੇ ਤੁਸੀਂ ਕੋਈ ਲਿਖ ਨਹੀਂ ਸਕਦੇ ਸਿੱਧਾ ਤੁਹਾਨੂੰ 5-5 ਸਾਲ ਜੱਜ ਪਾਤਾ ਜਾਊਗਾ ਔਰ ਤੁਹਾਡੀ ਜੇ ਕੋਈ ਸ਼ਿਕਾਇਤ ਲਾ ਕੇ ਜਾਂਦੇ ਹੋ ਕਿਸੇ ਵੇਲੇ ਥਾਣੇ ਐਸਾ ਤਰ ਪਾਵਰ ਦਿੱਤੀ ਕਿ 14 ਦਿਨਾਂ ਪਲੇਸ ਤੁਹਾਡੀ ਆਪਣੇ ਕੋਲ ਦਾ ਸੋਦਾ ਇੰਡਸਟਰੀ ਲਈ ਔਰ ਇੱਕ ਐਗਜ਼ੀਕਿਟਿਵ ਦੇ ਸਥਿਤ ਨੂੰ ਪਾਵਰ ਦਿੱਤੀ 7 ਦਿਨਾਂ ਦਾ ਪੂਰ ਰਮਾਰਡ ਦੇਣ ਦੀ ਬਿਲਕੁਲ ਇਹਨਾਂ ਮੁਖਤਾਰਾਂ ਸੇ ਉਗਰੇਵਾ ਆ ਆਜ਼ਾਦੀ ਦਿਵਸ ਜਿੱਥੇ ਸਾਨੂੰ ਆਜ਼ਾਦੀ ਦੇ ਵੱਧ ਦੀ ਖੁਸ਼ੀ ਆ ਅਸੀਂ ਇਹ ਮਨਾ ਰਹੇ ਆ ਉਥੇ ਅਸੀਂ ਰੋਸ਼ਨੀ ਕਰ ਰਹੇ ਆ ਤਾਂ ਕਿ ਆਜ਼ਾਦੀ ਉਹਨਾਂ ਲੋਕਾਂ ਨੂੰ ਪੂਰਨ ਤੌਰ ਤੇ ਮਿਲੀ ਜਾ ਜਿਨ੍ਹਾਂ ਨੇ ਦੇਸ਼ ਨੂੰ ਕੁੱਟਿਆ ਤੇ ਲੁੱਟਿਆ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਬਲੇ ਆਪਣੇ ਘਰ-ਬਾਰ ਉਜਾੜੇ 10 ਲੱਖ ਸਿੱਖ ਤੇ ਹੋਰ ਅਨੇਕਾਂ ਲੋਕ ਜਿਹੜੇ ਆ ਉਹਨਾਂ ਨੂੰ ਕੁਰਬਾਨੀ ਦੇਣੀ ਪਈ ਇਸ ਦੇਸ਼ ਦੀ ਆਜ਼ਾਦੀ ਵਾਸਤੇ ਪਰ ਉਹਨਾਂ ਲੋਕਾਂ ਨੂੰ ਇਹਦਾ 1% ਵੀ ਲਾਭ ਨਹੀਂ ਹੋਇਆ ਜਿਵੇਂ ਹਰ ਕਿਸਾਨ ਜਿਹੜਾ ਵਾ ਹਰ ਮਜ਼ਦੂਰ ਜਿਹੜਾ ਵਾ ਇਸ ਵਾਲੇ ਸੜਕਾਂ ਦੇ ਆ ਜਿਹੜੇ ਮਿਹਨਤ ਕੱਢ ਲੋਕ ਆ ਉਹ ਸੜਕਾਂ ਤੇ ਆਏ ਆ ਚਾਹੇ ਉਹ ਦੁਕਾਨਦਾਰ ਨੇ ਚਾਹੇ ਉਹ ਮਜ਼ਦੂਰ ਨੇ ਚਾਹੇ ਉਹ ਕਿਸਾਨ ਨੇ ਉਹ ਵੀ ਸਰਕਾਰ ਨੂੰ ਟੈਕਸ ਦਿੰਦੇ ਆ ਪਰ ਉਹਨਾਂ ਨੂੰ ਕੋਈ ਰਿਆਦ ਸਰਕਾਰ ਵੱਲੋਂ ਨਹੀਂ ਦਿੱਤੀ ਜਾ ਰਹੀ ਸਰਕਾਰ ਨੇ ਆਜ਼ਾਦੀ ਦਿਹਾੜਾ ਮਨਾਉਣ ਲੱਗਿਆ ਇਹ ਨਹੀਂ ਸੋਚਿਆ ਕਿ ਉਹਨਾਂ ਲੋਕਾਂ ਨੂੰ ਵੀ ਜਿਆਦਾ ਮਨਾਉਣ ਦਾ ਹੱਕ ਹੋਵੇ ਜਿਨ੍ਹਾਂ ਲੋਕਾਂ ਨੂੰ 1 ਰੁਪਏ ਦੀ ਦਵਾਈ 100 ਰੁਪਏ ਚ ਮਿਲ ਰਹੀ ਆ ਉਹਨਾਂ ਦਾ ਹੱਕ ਖੋਇਆ ਜਾ ਰਿਹਾ ਟੈਕਸ ਉਹ ਹੀ ਦੇ ਰਿਹਾ 100 ਰੁਪਏ ਦੀ ਦਵਾਈ 10000 ਰੁਪਏ ਜਾ ਰਹੀ ਆ 999 ਰੁਪਏ ਦਾ ਟੀਕਾ ਜਿਹੜਾ ਬੰਦੇ ਨੂੰ ਅਟੈਕ ਹੁੰਦਾ ਉਹਦੀ ਇੰਜੋਗ੍ਰਾਫੀ ਕਰ ਲਗਾਉਂਦਾ ਉਹ 11000 ਰੁਪਏ ਦਿੱਤੀ ਜਾ ਰਹੀ ਆ ਇਹ ਡਾਕਟਰਾਂ ਦੀ ਰਿਪੋਰਟ ਆ ਡਾਕਟਰਾਂ ਨੇ ਇਹ ਰਸਾਲੇ ਕੱਢ ਕੇ ਸਾਨੂੰ ਸੂਚ ਕੀਤਾ ਉਹ ਦੱਸਿਆ ਵਾ ਸੋ ਇਸ ਕਰਕੇ ਸਾਡੀ ਗਰੀਬਾਂ ਦੀ ਮਜ਼ਦੂਰਾਂ ਦੀ ਕਿਸਾਨਾਂ ਦੀ ਕੋਈ ਆਜ਼ਾਦੀ ਨਹੀਂ ਗਈ ਪੜ੍ਹਾਈार्थी ਆਪਣੇ ਰੋਜ਼ਗਾਰ ਵਾਸਤੇ ਜਦੋਂ ਕਿਤੇ ਟੈਸਟ ਵਾਸਤੇ ਜਾਂ ਇੰਟਰੂ ਵਾਸਤੇ ਜਾਂਦੇ ਨੇ ਉਹਨਾਂ ਦੀਆਂ ਲੱਤਾਂ ਬਾਹਾਂ ਟੁੱਟ ਜਾਂਦੀਆਂ ਨੇ ਇੱਥੇ ਤੱਕ ਵੀ ਉਹਨਾਂ ਨੂੰ ਆਪਣੀ ਜਾਨ ਵੀ ਗਵਾਉਣੀ ਪੈਂਦੀ ਆ ਜਿਨ੍ਹਾਂ ਦੇ ਮਾਪੇ ਆਪਣੀ ਦਹਾਂ ਨੌਂ ਦੀ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਨੌਕਰੀ ਵਾਸਤੇ ਟੈਸਟ ਵਾਸਤੇ ਜਾਂ ਇੰਟਰੂ ਵਾਸਤੇ ਭਲਾਉਦੇ ਆ ਉਹ ਆਪਣੇ ਬੱਚਿਆਂ ਨੂੰ ਸਹੀ ਸਲਾਮਤ ਵੇਖਣਾ ਚਾਹੁੰਦੇ ਆ ਪਰ ਆਜ਼ਾਦੀ ਹੁੰਦੀ ਦੇ ਵੇਖਦੇ ਆਜ਼ਾਦੀ ਨਹੀਂ ਆਜ਼ਾਦੀ ਕੇਵਲ ਉਹਨਾਂ ਲੋਕਾਂ ਵਾਸਤੇ ਆ ਜਿਹੜੇ 5 ਦਿਨ ਪੰਜ ਦਿਨ ਐਮਐਲਏ ਰਹਿਣ ਪੰਜ ਦਰਮਪੀ ਰਹਿਣ ਪੰਜ ਦਰਮ ਰਾਜ ਸਭਾ ਦੇ ਮੈਂਬਰ ਹਨ ਔਰ ਮੋਟੀਆਂ ਮੋਟੀਆਂ ਉਹ ਪੈਨਸ਼ਨਾਂ ਲੈਣ ਪਰ ਜਿਹੜਾ ਇਸ ਵੇਲੇ ਸਭ ਤੋਂ ਸੁਪਰੀਮ ਜੇ ਦੀ ਰਾਗੀ ਕਰਨ ਵਾਲਾ ਫੌਜ ਦਾ ਜਵਾਨ ਆ ਉਹਦੀ ਵੀ ਪੈਨਸ਼ਨ ਕਟਣ ਦੀਆਂ ਸਕੀਮਾਂ ਜਿਹੜੀਆਂ ਬਣੀਆਂ ਜਾ ਰਹੀਆਂ ਇਹ ਬਹੁਤ ਘੱਟ ਗਿਆ ਜੋ ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਵੀਰਾਂ ਨੇ ਪਹਿਲਾਂ ਜਾ ਕੇ ਉੱਥੇ ਸਾਡਾ ਵੀਰ ਸ਼ੁਭ ਕਰਨ ਸ਼ਹੀਦ ਹੋ ਜਾਂਦਾ ਇਹ ਸਰਕਾਰ ਦੀਆਂ ਨੇ ਇਹਨਾਂ ਸਰਕਾਰੀ ਗੋਲੀਆਂ ਦੇ ਨਾਲ ਸ਼ਹੀਦ ਹੋਇਆ ਤਾਂ ਕੀ ਕਸੂਰ ਇਸ ਚਲੇ ਦਾ ਉਹਨਾ ਮੰਗਾਂ ਲੈ ਕੇ ਜਿਹੜੀ ਸਰਕਾਰ ਸਾਨੂੰ ਮਤਲਬ ਜਿਹੜੇ ਸਾਡੇ ਹੱਕ ਨੇ ਸਾਡੀ ਜੀਐਸਟੀ ਹੈ ਜੋ ਸਾਨੂੰ ਨਹੀਂ ਮਿਲ ਰਿਆ ਉਹ ਮੰਗਾਂ ਨੂੰ ਆਪਾਂ ਮੁੱਖ ਰੱਖ ਕੇ ਅੱਜ ਸਾਡੀ ਅਸੀਂ ਕਿੰਨੇ ਆਜ਼ਾਦੀ ਦਾ ਦਿਨ ਹੈ ਸਾਡੀ ਕਾਦੀ ਆਜ਼ਾਦੀ ਹੈ ਅਸੀਂ ਸਾਰੇ ਘਰਾਂ ਤੋਂ ਆਣ ਕੇ ਸੜਕਾਂ ਤੇ ਬੈਠੇ ਆ ਜੇ ਸਾਨੂੰ ਆਜ਼ਾਦੀ ਹੋਈ ਤਾਂ ਆਪਾਂ ਸੜਕਾਂ ਤੇ ਆਣ ਕੇ ਬੈਠੀਏ ਠੀਕ ਹੈ ਜੀ ਇਹ ਸਾਡਾ ਕੋਈ ਆਜ਼ਾਦੀ ਦਿਨ ਨਹੀਂ ਹੈ ਇਹ ਆਡੀਆ ਸਰਕਾਰ ਮੰਗਾਂ ਪੂਰੀਆਂ ਕਰ ਲੈਂਦੀ ਹੈ ਸਾਡੀਆਂ ਮੰਗਾਂ ਨੂੰ ਮੰਗ ਜਾਂਦੀ ਹੈ ਤੇ ਫਿਰ ਸਾਡਾ ਆਜ਼ਾਦੀ ਆਜ਼ਾਦੀ ਦਿਨ ਹੈ ਉਦੋਂ ਸਾਡੀ ਕੋਈ ਆਜ਼ਾਦੀ ਨਹੀਂ ਸਾਡੇ ਕਿਸਾਨ ਵੀਰ ਜਿੰਨੇ ਇੱਥੇ ਸ਼ੰਭੂ ਬਾਡਰ ਤੇ ਜਾ ਕੇ ਕੁਝ ਸ਼ਹੀਦ ਹੋ ਗਏ ਨੇ ਕੁਝ ਫਟੇ ਹੋ ਗਏ ਕਈਆਂ ਦੀਆਂ ਅੱਖਾਂ ਦੇ ਵਿੱਚ ਇਦਾਂ ਗੈਸ ਉੱਤੇ ਗਏ ਜਿਨ੍ਹਾਂ ਦੀਆਂ ਮਤਲਬ ਅੱਖਾਂ ਵੀ ਚਲਾਂ ਗਈਆਂ ਠੀਕ ਹੈ ਇਹ ਉਹਨਾਂ ਦਾ ਕੀ ਕਸੂਰ ਕਾਦੀ ਸਾਡੀ ਆਜ਼ਾਦੀ ਆ ਭਾਈ ਇਹ ਉਹਦੇ ਸਬੰਧ ਵਿੱਚ ਆਪਾਂ ਅੱਜ ਸਾਰੇ ਕਿਸਾਨ ਵੀ ਇਕੱਠੇ ਹੋ ਕੇ ਆਪਾਂ ਆச்சே ਧਰਨਾ ਦੇ ਰਹੇ ਆ ਠੀਕ ਹੈ